ਦੋ ਸੋਨਾਲੀਕਾ, ਇੱਕ ਹਾਲੈਂਡ, ਇੱਕ ਅੱਠ ਸੌ ਪਚਵੰਜਾ ਤੇ ਇੱਕ ਸੱਤ ਸੌ ਚੁਤਾਲੀ ਸਵਰਾਜ। ਆਪਾਂ ਸੋਨਾਲੀਕਾ ਵਾਲੇ ਪਾਸੋਂ ਸ਼ੁਰੂ ਕਰਦੇ ਹਾਂ। ਪੁਰਾਣੇ ਮਾਡਲ ਦੇ ਵਿੱਚ ਸੋਨਾਲੀਕਾ ਦੋ ਹਜ਼ਾਰ ਦੋ ਮਾਡਲ, ਟਾਇਰ ਤਕਰੀਬਨ ਅੱਸੀ ਤੋਂ ਪਚਾਸੀ ਪੈਸੇ ਆ ਤੇ ਦੋ ਹਜ਼ਾਰ ਦੋ ਮਾਡਲ ਆ, ਵਧੀਆ ਸੁੱਕਾ ਟਰੈਕਟਰ ਆ।
ਇਹਦੀ
ਜੇ ਕਿਸੇ
ਇਹਦੀ ਬਾਈ ਜੀ ਮੇਨ ਚੀਜ਼ ਇਹ ਦੇਖੋ ਵੀ ਦੋ ਹਜ਼ਾਰ ਦੋ ਮਾਡਲ ਹੈ, ਟਰੈਕਟਰ ਦੇ ਵੇਟ ਹਲੇ ਤੱਕ ਜਿਹੜੇ ਹੈਵੀ ਆਉਂਦੇ ਨਾਲ ਦੇ ਹੈ।
ਹੂੰ ਨਾਲ ਦੇ ਆ।
ਆਪਾਂ ਵੀ ਨਹੀਂ ਛੇੜਖਾਨੀ ਕਰੀ, ਨਾ ਹੀ ਲਾਉਣੇ ਹੈ, ਨਾ ਹੀ ਇਸ ਨੀਤ ਨਾਲ ਲਿਆਂਦੇ ਆਪਾਂ ਟਰੈਕਟਰ, ਨਾਲ ਦੇ ਵੇਟ ਉਵੇਂ ਜੋ ਰੁਪਏ।
ਹੂੰ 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 ਜੋ ਪਿੱਛੋਂ ਆਇਆ ਉਹੀ ਅੱਗੇ ਕਿਸਾਨ ਭਰਾ ਨੂੰ ਦੇਣਾ।
ਹਾਂ, ਕੋਈ ਅਸੈਸਰੀ ਨਾਲ ਛੇੜਖਾਨੀ ਨਹੀਂ ਕਰੂ।
ਹੂੰ ਬਾਈ ਕੀ
ਦੋ ਹਜ਼ਾਰ ਦੋ ਮਾਡਲ, ਸੱਤ ਸੌ ਪੰਜਾਹ, ਚੰਗੀ ਕੰਡੀਸ਼ਨ, ਇਹ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ, ਦੇਣਾ ਕਿੰਨੇ ਦਾ ਬਾਈ?
ਇਹ ਟਰੈਕਟਰ ਜੀ ਆਪਾਂ ਜੈਸ ਨੋ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੇਵਾਂਗੇ, ਤੋਹਫੇ ਹੈ ਬਾਈ ਇਹ।
ਹੂੰ ਇੱਕ ਪਚਾਸੀ ਦਾ ਆਸ਼ਾ ਨਹੀਂ ਹੁੰਦਾ ਅੱਜ ਕੱਲ੍ਹ।
ਨਹੀਂ ਆਉਂਦਾ ਬਾਈ।
ਤੇ ਸੋਨਾਲੀਕਾ ਚਾਹੇ ਨਾ ਵੀਹ ਕਿੱਲੇ ਵਾਹੀ ਕਰ ਲਿਓ, ਵੀਹ ਕਿੱਲੇ ਵਾਹੀ ਕਰ ਦੂਗਾ।
ਹਾਂਜੀ ਹਾਂਜੀ
ਅੱਗੇ ਆ ਗਿਆ ਨਿਊ ਹੋਲੈਂਡ ਛੱਤੀ ਤੀਹ ਤੇ ਸਾਦਾ ਟਰੈਕਟਰ ਆ ਬਾਈ ਇਹ।
ਇਹ ਹਾਂਜੀ ਹਾਂਜੀ ਦੋ ਹਜ਼ਾਰ ਛੇ ਮਾਡਲ ਹੈ ਜੀ, ਇਹ ਵੀ ਪੰਜਾਬ ਨੰਬਰ ਹੈ ਜੀ।
ਹੂੰ ਸਾਦਾ ਨਿਊ ਹੋਲੈਂਡ ਹੈ ਤੇ ਟਾਇਰ ਤਕਰੀਬਨ ਮਗਰਲੇ ਹੈਗੇ ਨੇ ਪੈਂਹਠ ਤੋਂ ਸੱਤਰ ਪੈਸੇ, ਪੈਂਹਠ ਤੋਂ ਸੱਤਰ ਪੈਸੇ ਟਾਇਰ ਮਗਰਲੇ ਆ, ਮੂਹਰਲੇ ਵੀ ਇੰਨੇ ਆ ਤੇ ਬੰਪਰ ਵਗੈਰਾ ਲੱਗਿਆ ਹੋਇਆ ਹੈਗਾ ਤੇ ਕੰਡੀਸ਼ਨ ਓਕੇ ਆ, ਇੰਜਨ ਗੇਅਰ ਦਾ ਓਕੇ ਹੋਊਗਾ, ਇੰਜਨ ਗੇਅਰ ਦਾ ਟਰੈਕਟਰ ਹਰ ਹੀ ਓਕੇ ਹੋਊਗਾ ਜਿਹੜਾ ਤੁਹਾਨੂੰ ਇੱਥੋਂ ਮਿਲੂਗਾ।
ਸੱਤਰ ਸੱਤਰ ਅੱਸੀ ਪੈਸੇ ਟਾਇਰ ਹੈਗੇ ਜੀ। ਹਾਂਜੀ, ਬਾਕੀ ਬਾਈ ਜੀ ਆਪਣੀ ਛੇੜਖਾਨੀ ਨਹੀਂ ਹੋਊ ਵੀ ਟੱਚਿੰਗ ਜ਼ਿਆਦਾ ਨਹੀਂ ਹੋਊ ਕਿਤੇ, ਜਿਵੇਂ ਟਰੈਕਟਰ ਅੱਸੀ ਪਰਸੈਂਟ ਆਪਣੇ ਰੇਂਜ ਨਾਲ ਹੀ ਹੋਣਗੇ।
ਹੂੰ ਨੇੜੇ ਲਈ ਮਾੜਾ ਜਿਹਾ ਇਹ ਟਰੈਕਟਰ ਦੀ ਨਾ ਇੱਥੋਂ ਆਪਾਂ ਕਹਿੰਦੇ ਆ, ਦੇਖੋ ਨਾ ਇਹ ਝਰੀਟਾਂ ਵਗੈਰਾ ਇੱਥੇ ਪਈਆਂ ਨੇ ਹਨਾ, ਕੋਈ ਨਹੀਂ ਜਿਹਨੇ ਲਿਪਾ ਪੋਚੀ ਕਰਨੀ ਹੁੰਦੀ ਨਾ ਉਹ ਆਹ ਚੀਜ਼ਾਂ ਨਹੀਂ ਰੱਖਦਾ ਹੁੰਦਾ, ਉਹ ਤਾਂ ਕਹਿੰਦਾ ਜੀ ਮਾਰ ਦੋ ਪੋਚਾ ਮਾੜਾ ਯਾਰ ਚੰਗਾ, ਚਾਰ ਪੈਸੇ ਵੱਧ ਵੱਟੇ ਜਾਣਗੇ ਹਨਾ।
ਹਾਂਜੀ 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 ਹਾਂਜੀ
ਜੋ ਜੈਨੂਅਨ ਆ, ਰੀਅਲਟੀ ਆ, ਤੁਹਾਨੂੰ ਇੱਥੋਂ ਰੀਅਲਟੀ ਮਿਲੂਗੀ। ਬਈ ਦੋ ਹਜ਼ਾਰ ਛੇ ਮਾਡਲ ਕੀ ਰੇਟ ਆ?
ਬਾਈ ਜੀ ਦੋ ਲੱਖ ਪਚਾਨਵੇਂ ਹਜ਼ਾਰ ਆ, ਦੋ ਲੱਖ ਸੱਠ ਹਜ਼ਾਰ ਦਾ ਆਪਾਂ ਛੇ ਮਾਡਲ ਹਾਲੈਂਡ ਦੇ ਦਿਆਂਗੇ।
ਹਾਂ ਬਾਕੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ
ਤੇ ਆਹ ਹੈ ਕੋਕਾ ਜਮਾ ਦੋ ਹਜ਼ਾਰ ਬਾਈ ਮਾਡਲ ਆਹ, ਐਦੂ ਬਾਅਦ ਉਹ ਗੋਲ ਦੀਆਂ ਸ਼ੋਆਂ ਵਾਲੇ ਆਉਣ ਲੱਗ ਗਏ ਸੀਗੇ, ਇਹ ਜਮਾ ਲਾਸਟਲਾ ਟਰੈਕਟਰ ਹੀ ਹੈ, ਦੋ ਹਜ਼ਾਰ ਬਾਈ ਤੋਂ ਬਾਅਦ ਬੰਦ ਹੋ ਗਏ ਸੀ।
ਹਾਂਜੀ ਹਾਂਜੀ
ਦੋ ਹਜ਼ਾਰ ਬਾਈ ਮਾਡਲ ਆ। ਪਹਿਲਾਂ ਬਾਈ ਟਰੈਕਟਰ ਦਿਖਾ ਦੇ ਤੂੰ, ਉਰੇ ਲਿਆ ਤੂੰ, ਇੱਥੋਂ ਟਰੈਕਟਰ ਦੀ ਨਿਗਾਹ ਮਾਰ ਦੂੰ, ਐਂ ਲੱਗਦਾ ਜਿਵੇਂ ਏਜੰਸੀ ਵਾਲੇ ਟਰੈਕਟਰ ਦੀ ਵੀਡੀਓ ਬਣਾਈ ਜਾਂਦੇ ਹੁੰਦੇ ਆ।
ਇਹ ਬਾਈ ਜੀ
ਦੇਖੋ ਪੈਰ ਪੂਰ ਦਾਨਾਂ ਤੇ ਵੀਡੀਓ ਮਾਰ ਕੇ ਦਿਖਾ, ਟਰੈਕਟਰ ਮਾਰ ਬਾਈ ਜਮਾ ਲੱਗਦਾ ਕਿਸੇ ਪਾਸਿਓਂ ਪੁਰਾਣਾ ਮਗਰਾੜ ਮਗਰੂੜ। ਦੇਖ ਇੱਧਰ ਐ, ਮੈਂ ਤਾਂ ਲੱਗਦਾ ਕਿਸੇ ਨੇ ਕੱਦੂ 'ਚ ਵੀ ਨਹੀਂ ਵਾੜਾ ਹੋਣਾ ਇਹ, ਜਿਹੜੇ ਹਿਸਾਬ ਨਾਲ ਟਰੈਕਟਰ ਸੋਹਣਾ ਪਿਆ ਹਨਾ।
ਹਾਂਜੀ
ਤੇ ਪੂਰਾ ਜਮਾ ਓਕੇ ਟਰੈਕਟਰ ਆ। ਕਰਾਂ ਬਾਈ ਟਰੈਕਟਰ ਤੇ ਕੈਮਰਾ ਮਾਰ ਦੇ, ਦੇਖੋ ਇੱਧਰ ਪੰਪ ਪੰਪ ਤੋਂ ਚਾਬੀ ਵੀ ਲਾਈ ਕਿਸੇ ਨੇ ਜਮਾ ਜਮਾ। ਐ ਦੇਖ ਇੱਧਰ ਦੇਖ ਬਾਈ, ਮਾਰੇ ਕੈਮਰਾ ਦੇਖੋ ਜੀ, ਆ ਰੇਤਾ ਹੀ ਲੱਗਿਆ ਇਹ ਤੇ, ਜਮਾ ਓਕੇ ਟਰੈਕਟਰ ਹੈਗਾ ਤੇ ਦੋ ਹਜ਼ਾਰ ਬਾਈ ਮਾਡਲ ਆ।
ਛੱਡ ਦਿਓ।
ਤੇ ਆਪਾਂ ਲੈਣ ਦੇਣ ਵਾਲੇ ਗੱਲ ਰੇਟ ਹੀ ਦੱਸ ਦੇ, ਮੰਗ ਵਾਲਾ ਰੇਟ ਨਾ ਦੱਸ।
ਇਹ ਇਹ ਬਾਈ ਜੀ ਬਠਿੰਡਾ ਨੰਬਰ ਹੈ, ਆਪਣੇ ਜੇ ਹਰਿਆਣੇ ਭਾਈ ਨੇ ਨਾ ਕਰਾਉਣਾ ਉਹਨੂੰ ਐਨ ਓ ਸੀ ਦੇ ਦੇਂਗੇ, ਬਠਿੰਡੇ ਵਾਲਿਆਂ ਨੂੰ ਕੋਈ ਐਨ ਓ ਸੀ ਦੀ ਲੋੜ ਨਹੀਂ।
ਪੀ ਬੀ ਜ਼ੀਰੋ ਤਿੰਨ। ਹਾਂ ਹੂੰ
ਤੇਈ ਦੀ ਕਾਪੀ ਹੈ, ਬਾਈ ਮਾਡਲ ਹੈ।
ਤੇ ਇਹਦੀ ਕਾਪੀ ਆ ਬਾਈ ਮਾਡਲ, ਨਹੀਂ ਕਿ ਫਿਰ ਤਾਂ ਅਖੀਰਲੇ ਮਹੀਨੇ 'ਚ ਹੈ,
ਹੁਣ ਤਾਂ ਵੀਰੇ ਇਹ ਸਿਉਣੇ ਬਣਿਆ ਪਿਆ, ਕਿਉਂਕਿ ਉਹਨੂੰ ਟਰੈਕਟਰ ਘੱਟ ਪਸੰਦ ਕਰਦੇ ਹੁਣ ਇਹਨੂੰ ਇਹਨੂੰ ਜ਼ਿਆਦਾ ਪਸੰਦ ਕਰਦੇ।
ਇਹਦੀ ਵੱਧ ਮੰਗ ਆ। ਹਾਂ
ਚਲੋ ਦੇਣ ਲੈਣ ਆਪਾਂ ਛੇ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਲਓ ਵੀ ਮਿੱਤਰੋ, ਬਠਿੰਡੇ ਵਾਲੇ ਨੋਟ ਕਰਨ।
ਹੁਣ ਦੇਖ ਲੈ ਬਾਈ ਤੂੰ ਡਿਸਕਾਊਂਟ ਦੇਖ।
ਹੈਂ ਸੱਤ ਪਚਵੰਜਾ ਮੰਗ ਕੇ ਤੇ ਕਿੰਨੇ ਦਾ ਕਹੇ? ਛੇ ਲੱਖ ਛੇ ਨੱਬੇ ਦਾ।
ਛੇ ਨੱਬੇ ਦਾ ਦੇ ਦਿਆਂਗੇ ਜੀ।
ਬਾਕੀ ਇਹ ਚੋਂ ਵੀ ਮਾਨਤਾਨ ਹੋ ਜਾਊਗਾ। ਇਹ ਟਰੈਕਟਰ ਦੇ ਵਿੱਚ ਤਾਂ ਸਾਰਾ ਕੁਝ ਹੀ ਆ, distributor, double clutch, side gear, ਯਾਨੀ ਕਿ ਓਕੇ ਆ, ਥ੍ਰੀ ਸਪੀਡ ਆ ਇਹ।
ਸਾਰਾ ਸਿਸਟਮ ਥ੍ਰੀ ਸਪੀਡ ਹੈ ਜੀ।
ਤੇ ਜੇ ਕੋਈ ਭਰਾ ਨਵਾਂ ਲੈਣ ਚੱਲਿਆ ਅੱਠ ਸੌ ਪਚਵੰਜਾ, ਠੀਕ ਹੈ, ਤਾਂ ਚੁੱਪ ਕਰਕੇ ਇੱਧਰ ਆ ਜਾਓ, ਸਿੱਧਮ ਸਿੱਧਾ ਢਾਈ ਲੱਖ ਰੁਪਏ ਦਾ ਫਾਇਦਾ ਹੋ ਜਾਊਗਾ।
ਹਾਂਜੀ,
ਇਹਦੇ ਨਾਲ ਖੜਾ ਸੱਤ ਸੌ ਚੁਤਾਲੀ, ਇਹ ਵੀ ਇਹਦਾ ਛੋਟਾ ਭਾਈ ਆ ਤੇ ਜ਼ੋਰ 'ਚ ਇਹਦੇ ਬਰੋਬਰ ਹੀ ਆ, ਹੈ ਛੋਟਾ ਭਾਈ। ਟਾਇਰ ਤਕਰੀਬਨ ਮਗਰਲੇ ਅੱਸੀ ਪੈਸੇ, ਮੂਹਰਲੇ ਪੰਜਾਹ ਪੈਸੇ, ਤੇ ਸਾਦਾ ਸਟੀਅਰਿੰਗ 'ਚ ਹੈ, ਤੇ ਇਹ ਡਬਲ ਕਲੱਚ ਹੀ ਆ ਬਾਈ ਹਨਾ?
ਇਹ ਹਾਂਜੀ ਹਾਂ, ਡਬਲ ਕਲੱਚ ਹੈ ਜੀ, ਤੇਲ ਬ੍ਰੇਕਾਂ ਦੇ ਵਿੱਚ ਹੈ।
ਤੇ ਦੋ ਹਜ਼ਾਰ ਬਾਰਾਂ ਮਾਡਲ ਆ।
ਇਹ ਇਕੱਲਾ ਸਟੀਅਰਿੰਗ ਸੈਂਪਲ ਹੈ ਜੀ, ਬਾਕੀ ਟੌਪ ਆ ਸਾਰਾ ਸਿਸਟਮ।
ਹੂੰ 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 ਕੀ ਮੰਗ ਮੰਗਾਈ ਹੈਗੀ ਆ ਬਾਈ?
ਇਹ ਆਪਾਂ ਤਿੰਨ ਲੱਖ ਦਸ ਹਜ਼ਾਰ ਦਾ ਦੇ ਦਿਆਂਗੇ ਬਾਈ।
ਲਓ, ਲੈਣ ਦੇਣ ਵਾਲਾ ਰੇਟ ਹੀ ਆ ਤਿੰਨ ਦਸ, ਅਸੈਸਰੀ ਤੁਹਾਨੂੰ ਸਾਰੀ ਮਿਲੂ ਨਾਲ।
ਹਾਂਜੀ ਹਾਂਜੀ।
ਤੇ ਦੋ ਹਜ਼ਾਰ ਬਾਰਾਂ ਮਾਡਲ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਤੇ ਇਹਦਾ ਕੀ ਕੁਛ ਆ ਬਾਈ?
ਇਹ ਬਾਰਾਂ ਮਾਡਲ ਹੈ ਜੀ, ਪਿਛਲੇ ਟਾਇਰ ਜਮਾ ਨਵੇਂ, ਆਪਾਂ ਬਿੱਲ ਦੇ ਦਿਆਂਗੇ।
ਹੂੰ ਹੂੰ
ਇਹ ਤੋਂ ਟਰੈਕਟਰ ਦੇ ਗਲਾਈ ਨਹੀਂ। ਇਹ ਵੀ ਬਠਿੰਡਾ ਨੰਬਰ ਹੈ ਜੀ।
ਇਹ ਵੀ ਪੀ ਬੀ ਜ਼ੀਰੋ ਤਿੰਨ ਨੰਬਰ ਆ, ਠੀਕ ਆ।
ਹਾਂਜੀ ਹਾਂ, ਇਹ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ ਦੇ ਦਿਆਂਗੇ ਜੀ।
ਹਾਂ, ਇੱਕ ਚੀਜ਼ ਗੱਲ ਹੋਰ ਦੱਸਦਾ ਨਾ ਤੁਹਾਨੂੰ, ਪੰਜਾਬ ਤੇ ਹਰਿਆਣਾ ਨੰਬਰ ਦਾ ਬਹੁਤ ਫਰਕ ਹੁੰਦਾ। ਹਰਿਆਣਾ ਟਰੈਕਟਰ ਸਸਤਾ ਹੁੰਦਾ, ਪੰਜਾਬ ਟਰੈਕਟਰ ਨੰਬਰ ਮਹਿੰਗਾ ਹੁੰਦਾ, ਪਰ ਇੱਥੇ ਤੁਹਾਨੂੰ ਹਰਿਆਣੇ ਵਾਲੇ ਟਰੈਕਟਰ ਦੇ ਮੁੱਲ 'ਚ ਹੀ ਮਿਲੀ ਜਾਂਦਾ ਹੈ, ਕਿਉਂਕਿ ਖੜਾ ਹਰਿਆਣੇ 'ਚ ਆ ਤਾਂ ਹਰਿਆਣੇ ਦੇ ਮੁੱਲ 'ਚ ਹੀ ਮਿਲੂਗਾ।
ਹਾਂਜੀ ਹਾਂਜੀ,
ਇਹੀ ਤੁਸੀਂ ਟਰੈਕਟਰ ਬਠਿੰਡੇ ਲਿਜਾ ਕੇ ਵੇਚਦੇ ਹੋ, ਤੀਹ ਚਾਲੀ ਹਜ਼ਾਰ ਵਾਧੂਗਾ ਹੈ, ਤੁਹਾਨੂੰ ਇੱਥੇ ਹਰਿਆਣੇ ਦੇ ਰੇਟ 'ਚ ਹੀ ਮਿਲੂਗਾ।
ਬਿਲਕੁਲ ਜੀ, ਬਿਲਕੁਲ।
ਬਾਈ ਕੀ ਮੰਗ ਮੰਗਾਈ ਆ ਤੇ ਛੱਡਾਂਗੇ ਵਾਲਾ ਕੀ ਕਿੰਨੇ 'ਚ?
ਇਹ ਆਪਾਂ ਤਿੰਨ ਪਚਵੰਜਾ ਦਾ ਦੇ ਦਿਆਂਗੇ ਬਾਈ। ਪਿਛਲੇ ਟਾਇਰਾਂ ਦਾ ਬਿੱਲ ਮਿਲੂਗਾ।
ਤਿੰਨ ਪਚਵੰਜਾ ਦਾ। ਹੂੰ
ਆਹ ਟਾਇਰ ਫਰੰਟ ਵਾਲੇ ਦੇ ਨਾਲ ਦੇ ਆ ਟਰੈਕਟਰ ਦੇ, ਪਿਛਲੇ ਟਾਇਰ ਦੇ ਨਾਲ ਦੇ ਵੀ ਆਪਣੇ ਕੋਲ ਪਏ ਆ।
ਹੂੰ ਹੂੰ
ਪਹਿਲੀ ਦੂਜੀ ਜੋੜੀ ਆਪੇ ਚੜਾਈ ਹੈ, ਪਹਿਲਾਂ ਨਾਲ ਦੇ ਟਾਇਰ ਸੀ ਇਹ ਚਾਰ।
ਨਾਲ ਦੇ ਹੀ ਪਏ ਆ। ਤੇ ਬਾਕੀ ਡਿਸਟ੍ਰੀਬਿਊਟਰ ਬਾਈ ਇਹਦੇ,
ਆਹ ਹਾਂ, ਟਰੈਕਟਰ ਦੀ ਹਾਲਤ ਹੀ ਦੱਸੀ ਜਾਂਦੀ ਜੀ, ਚੰਗਾ ਟਰੈਕਟਰ ਹੈ ਜੀ, ਡਿਸਟ੍ਰੀਬਿਊਟਰ ਲੱਗਾ ਬਾਈ।
ਹੂੰ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ। ਬਾਕੀ ਜੇ ਕਿਸੇ ਭਰਾ ਨੂੰ ਕੋਈ ਹੋਰ ਕੋਈ ਗੱਲਬਾਤ ਪੁੱਛਣੀ ਹੋਵੇ, ਪ੍ਰੈਸ਼ਰ 'ਚ ਟਰੈਕਟਰ ਆ, ਤਾਂ ਸੰਪਰਕ ਕਰ ਸਕਦੇ ਆ।
ਹਾਂਜੀ,
ਤੇ ਜੇ ਕਿਸੇ ਵੀ ਟਰੈਕਟਰ ਦੀ ਤੁਹਾਨੂੰ ਜਾਣਕਾਰੀ ਕੋਈ ਸਾਡੇ ਤੋਂ ਰਹਿ ਗਈ ਹੋਵੇ ਦੇਣ ਕੰਨੀਓ, ਤਾਂ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਤੇ
ਕੋਈ ਵੀ ਆਪਣੇ ਕੋਲ ਟਰੈਕਟਰ ਲੈਣਾ, ਉਹ ਇੱਕ ਤਾਂ ਟੁੱਟੇ ਫੁੱਟੇ ਦਾ ਫਿਕਰ ਨਾ ਕਰੇ, ਇੱਕ ਕਾਗਜ਼ਾਂ ਦਾ ਫਿਕਰ ਨਾ ਕਰੇ।
ਹੂੰ ਹੂੰ
ਉਹ ਫਿਕਰ ਤਾਂ ਤੁਸੀਂ ਕਰਕੇ ਆਉਣੇ ਨਹੀਂ, ਨਾ ਟੁੱਟਿਆ ਅਸੀਂ ਲਈਏ ਤੇ ਨਾ ਦੇਈਏ, ਨਾ ਕਾਗਜ਼ਾਂ ਦਾ ਮਾੜਾ ਲਈਏ ਤੇ ਨਾ ਦੇਈਏ।
ਹੂੰ ਹੂੰ ਦੇਈਏ।
ਬਾਕੀ ਟਰੈਕਟਰ ਤੁਸੀਂ ਪਾਸ ਕਰਨਾ ਹੈ।
ਹੂੰ
ਜੇ ਤੁਹਾਨੂੰ ਕੋਈ ਮਨ 'ਚ ਸ਼ੰਕਾ ਵੀ ਅਸੀਂ ਵਾਹ ਕੇ ਦੇਖਣਾ, ਵਾਹ ਕੇ ਦੇਖ ਲਿਓ, ਪਿਆ ਸਾਡੇ ਕੋਲ ਥਾਂ ਵਿਹਲਾ।
ਤਾਂ ਵਾਹ ਕੇ ਵੀ ਦੇਖ ਸਕਦਾ, ਠੀਕ ਹੈ। ਤੇ ਤੁਹਾਨੂੰ ਸੰਦ ਸੇਨਾ ਵੀ ਮਿਲ ਜੂ ਇੱਥੋਂ।
ਹਾਂ, ਬਾਕੀ ਬਾਈ ਜੀ ਵਪਾਰ ਲਈ ਲਿਆਏ, ਨਫੇ ਨਾਲ ਦੇਵਾਂਗੇ, ਨਾ ਘਾਟੇ ਨਾਲ ਦੇਈਏ।
ਹਾਂ ਹਾਂ, ਕੋਈ ਇਹ ਕੋਈ ਇਹ ਨਹੀਂ ਹੁੰਦਾ ਵੀ ਇਹ ਨਹੀਂ ਹੁੰਦਾ ਕੋਈ ਹਨਾ ਵੀ ਆਪਾਂ ਕੋਈ ਮਹੀਨਾ ਦੋ ਮਹੀਨੇ ਕੰਮ ਕਰਨਾ, ਜੱਦੀ ਪੁਸ਼ਤੀ ਕੰਮ ਆ ਬਾਈ ਹੋਰਾਂ ਦਾ।
ਹਾਂ, ਜਾਇਜ਼ ਨਫਾ ਜੀ, ਲੁੱਟ ਨਹੀਂ ਮਚਾਉਂਦੇ। ਹਾਂਜੀ ਹਾਂਜੀ ਹਾਂਜੀ, ਉੱਨੀ ਸੌ ਸਤਾਨਵੇਂ ਵੇਲੇ ਦਾ ਹੀ ਕੰਮ ਆ।
ਪਹਿਲਾਂ ਫਾ ਪਹਿਲਾਂ ਬਾਈ ਹੋਰਾਂ ਦੇ ਫਾਦਰ ਸਾਹਿਬ ਕੰਮ ਕਰਦੇ ਸੀਗੇ, ਤੇ ਹੁਣ ਬਾਈ ਹੋਰਾਂ ਨੇ ਇਹ ਕਮਾਨ ਸੰਭਾਲੀ ਹੋਈ ਹੈਗੀ।
ਹਾਂਜੀ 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 ਹਾਂਜੀ।
ਤੇ ਤੁਸੀਂ
ਬਾਕੀ ਕਾਲਿਆਂ ਵਾਲੀ ਏਰੀਏ 'ਚ ਆਪਾਂ ਫਾਰਮ ਟਰੈਕ ਨਵਾਂ ਵੀ ਦੇ ਦਿਆਂਗੇ ਜੀ ਕੋਈ ਆਪਣੇ।
ਹਾਂ, ਬਾਕੀ ਏਜੰਸੀ ਆ ਬਾਈ ਹੋਰਾਂ ਕੋਲੇ ਫਾਰਮ ਟਰੱਕ ਦੀ, ਤੇ ਤੁਸੀਂ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਹੋਰ ਲੈਣੀ ਹੈ ਸੰਪਰਕ ਕਰ ਸਕਦੇ ਹੋ।
ਹਾਂਜੀ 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 ਹਾਂਜੀ, ਧੰਨਵਾਦ।
ਧੰਨਵਾਦ।